ਅੱਜ ਦੀ ਤਰੀਕ, ਅੱਜ ਦੀ ਘੜੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾਇਓ।
ਦੀ ਤਰੀਕ, ਅੱਜ ਦੀ ਘੜੀ ਕਦੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾਇਓ। ਉਹ ਮੇਰੇ ਗੁਰੂ ਰਾਮਦਾਸ ਮਹਾਰਾਜ ਜਿਹੜੇ ਕਿਤੇ ਘੁੰਗਣੀਆਂ ਵੇਚਣੀਆਂ, ਕਦੇ ਹੋਕਾ ਦੇਣਾ, ਆਪਣਾ ਛਾਬਾ ਸਿਰ ਤੇ ਰੱਖ ਕੇ ਘੁੰਮਣਾ, ਉੱਚੀ ਉੱਚੀ ਆਵਾਜ਼ ਦੇਣੀ, ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਨਾ।
ਮੇਰੇ ਗੁਰੂ ਰਾਮਦਾਸ ਮਹਾਰਾਜ ਜਿਹੜੇ ਕਿਤੇ ਘੁੰਗਣੀਆਂ ਵੇਚਣੀਆਂ, ਕਦੇ ਹੋਕਾ ਦੇਣਾ, ਆਪਣਾ ਛਾਪਾ ਸਿਰ ਤੇ ਰੱਖ ਕੇ ਘੁੰਮਣਾ, ਉੱਚੀ ਉੱਚੀ ਆਵਾਜ਼ ਦੇਣੀ, ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਨਾ।
ਉਹ ਮੇਰੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜਿਹਨੂੰ ਲੋਕੀ ਕਹਿੰਦੇ ਸੀ ਇਹ ਤੇ ਅਨਾਥ ਹੈ, ਇਹ ਤੇ ਯਤੀਮ ਹੈ, ਇਹਦਾ ਸਹਾਰਾ ਕੋਈ ਨਹੀਂ,
ਉਹ ਮੇਰੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲੋਕੀ ਕਹਿੰਦੇ ਸੀ ਇਹ ਤੇ ਅਨਾਥ ਹੈ, ਇਹ ਤੇ ਯਤੀਮ ਹੈ, ਇਹਦਾ ਸਹਾਰਾ ਕੋਈ ਨਹੀਂ,
ਇਹਦਾ ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ।
ਇਹਦਾ ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ।
ਕਿਉਂ?
ਕਿਉਂ?
ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਪਨ ਦੇ ਵਿੱਚ ਛੋਟਿਆਂ ਹੁੰਦਿਆਂ ਮਾਂ-ਬਾਪ ਚੜ੍ਹਾਈ ਕਰ ਗਏ ਸਨ।
ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਪਨ ਦੇ ਵਿੱਚ ਛੋਟਿਆਂ ਹੁੰਦਿਆਂ ਮਾਂ-ਬਾਪ ਚੜ੍ਹਾਈ ਕਰ ਗਏ ਸਨ।
ਲੋਕੀ ਅਨਾਥ ਕਹਿੰਦੇ ਸੀ, ਲੋਕੀ ਬੇਸਹਾਰਾ ਕਹਿੰਦੇ ਸੀ, ਕਹਿੰਦੇ ਇਹਦਾ ਕੋਈ ਨਹੀਂ ਹੈ, ਇਹਨੂੰ ਕੌਣ ਪਾਲੇਗਾ।
ਲੋਕੀ ਅਨਾਥ ਕਹਿੰਦੇ ਸੀ, ਲੋਕੀ ਬੇਸਹਾਰਾ ਕਹਿੰਦੇ ਸੀ, ਕਹਿੰਦੇ ਇਹਦਾ ਕੋਈ ਨਹੀਂ ਹੈ, ਇਹਨੂੰ ਕੌਣ ਪਾਲੇਗਾ।
ਲੋਕੀ ਚਿੰਤਾ ਕਰਦੇ ਸੀ, ਪਰ ਗੁਰਬਾਣੀ ਕਹਿੰਦੀ ਹੈ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ ਜਿਸ ਵਾਹਿਗੁਰੂ ਨੇ ਸਾਨੂੰ ਪੈਦਾ ਕੀਤਾ ਨਾ।
ਲੋਕੀ ਚਿੰਤਾ ਕਰਦੇ ਸੀ, ਪਰ ਗੁਰਬਾਣੀ ਕਹਿੰਦੀ ਹੈ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ ਜਿਸ ਵਾਹਿਗੁਰੂ ਨੇ ਸਾਨੂੰ ਪੈਦਾ ਕੀਤਾ ਨਾ।
ਗੁਰਮੁਖ ਪਿਆਰਿਓ, ਪੈਦਾ ਕਰਨ ਤੋਂ ਪਹਿਲਾਂ ਮਾਂ ਦੀ ਛਾਤੀ ਦੇ ਵਿੱਚ ਰਿਜ਼ਕ ਪੈਦਾ ਕਰ ਦਿੰਦਾ ਸਾਡੇ ਵਾਸਤੇ, ਉਹਨੂੰ ਇੰਨਾ ਫਿਕਰ ਹੈ।
ਗੁਰਮੁਖ ਪਿਆਰਿਓ, ਪੈਦਾ ਕਰਨ ਤੋਂ ਪਹਿਲਾਂ ਮਾਂ ਦੀ ਛਾਤੀ ਦੇ ਵਿੱਚ ਰਿਜ਼ਕ ਪੈਦਾ ਕਰ ਦਿੰਦਾ ਸਾਡੇ ਵਾਸਤੇ। ਇੰਨਾ ਫਿਕਰ ਹੈ।
ਉਹ ਤੇ ਗੁਰਮੁਖ ਪਿਆਰੇ ਊਡੇ ਊੜ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ, ਤਿਨ ਕਬਨ ਖੁਲਾਵੈ ਕਬਨ ਚੁਗਾਵੈ, ਮਨ ਮੈਂ ਸਿਮਰਨ ਕਰਿਆ।
ਉਹ ਤੇ ਗੁਰਮੁਖ ਪਿਆਰੇ ਊਡੇ ਊੜ ਆਵੈ ਸੈ ਕੋਸਾ, ਪਾਛੈ ਬਚਰੇ ਛਰਿਆ, ਤਿਨ ਕਵਨ ਖੁਲਾਵੈ ਕਵਨ ਚੁਗਾਵੈ, ਮਨ ਮੈਂ ਸਿਮਰਨ ਕਰੇ।
ਚਿੰਤਾ ਨਾ ਕਰ, ਉਹਨੂੰ ਚਿੰਤਨ ਕਰ,
ਚਿੰਤਾ ਨਾ ਕਰ, ਉਹਨੂੰ ਚਿੰਤਨ ਕਰ,
ਉਹਨੂੰ ਧਿਆ, ਉਹਨੂੰ ਜਪ, ਉਹਦਾ ਸਿਮਰਨ ਕਰ, ਉਹਦਾ ਸ਼ੁਕਰਾਨਾ ਕਰ ਪੈਰ ਪੈਰ ਤੇ।
ਧਿਆ, ਉਹਨੂੰ ਜਪ, ਉਹਦਾ ਸਿਮਰਨ ਕਰ, ਸ਼ੁਕਰਾਨਾ ਕਰ ਪੈਰ ਪੈਰ।
ਉਹਨੇ ਬਹੁਤ ਕੁਝ ਤੇਰੀ ਝੋਲੀ ਦੇ ਵਿੱਚ ਪਾਇਆ ਹੋਇਆ।
ਉਹਨੇ ਬਹੁਤ ਕੁਝ ਤੇਰੀ ਝੋਲੀ ਵਿੱਚ ਪਾਇਆ।
ਅਸੀਂ ਰੋਜ਼ ਕਹਿੰਦੇ ਹਾਂ ਜੀ ਸਤਿਗੁਰੂ ਕਿਰਪਾ ਕਰ ਦਿਓ, ਮਿਹਰ ਕਰ ਦਿਓ ਸਾਡੇ ਤੇ।
ਅਸੀਂ ਰੋਜ਼ ਕਹਿੰਦੇ ਹਾਂ ਜੀ ਸਤਿਗੁਰੂ ਕਿਰਪਾ ਕਰ ਦਿਓ, ਮਿਹਰ ਕਰ ਦਿਓ ਸਾਡੇ ਤੇ।
ਮੈਂ ਕਹਿੰਦਾ ਹੁੰਦਾ ਵੀ ਜਿਸ ਬੰਦੇ ਦੇ ਕੋਲ ਤੰਦਰੁਸਤੀ ਆ ਨਾ, ਇਹਦੋਂ ਵੱਧ ਕੇ ਹੋਰ ਕੋਈ ਕਿਰਪਾ ਹੀ ਨਹੀਂ ਹੋ ਸਕਦੀ।
ਮੈਂ ਕਹਿੰਦਾ ਹੁੰਦਾ ਵੀ ਜਿਸ ਬੰਦੇ ਦੇ ਕੋਲ ਤੰਦਰੁਸਤੀ ਆ ਨਾ, ਇਹ ਤੋਂ ਵੱਧ ਕੇ ਹੋਰ ਕੋਈ ਕਿਰਪਾ ਹੀ ਨਹੀਂ ਹੋ ਸਕਦੀ।
ਆਖੋ ਸਤਿਨਾਮ।
ਸਤਨਾਮ।
ਜੇ ਤੁਹਾਡੇ ਕੋਲੇ ਤੰਦਰੁਸਤੀ ਆ ਨਾ, ਤੁਸੀਂ ਫਿੱਟ ਹੋ, ਤੁਹਾਨੂੰ ਕੋਈ ਰੋਗ ਨਹੀਂ, ਤੁਹਾਨੂੰ ਕੋਈ ਬਿਮਾਰੀ ਨਹੀਂ ਹੈ।
ਜੇ ਤੁਹਾਡੇ ਕੋਲੇ ਤੰਦਰੁਸਤੀ ਆ ਨਾ, ਤੁਸੀਂ ਫਿੱਟ ਹੋ, ਤੁਹਾਨੂੰ ਕੋਈ ਰੋਗ ਨਹੀਂ, ਤੁਹਾਨੂੰ ਕੋਈ ਬਿਮਾਰੀ ਨਹੀਂ ਹੈ।
ਚਲੋ ਛੋਟੇ ਮੋਟੀਆਂ ਬਿਮਾਰੀਆਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਤੇ ਬੁਖਾਰ ਆਦਿਕ ਹੋ ਗਿਆ, ਇਹ ਤੇ ਨੋਰਮਲ ਬਿਮਾਰੀਆਂ ਨੇ।
ਚਲੋ ਛੋਟੇ ਮੋਟੀਆਂ ਬਿਮਾਰੀਆਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਤੇ ਬੁਖਾਰ ਆਦਿਕ ਹੋ ਗਿਆ, ਇਹ ਤੇ ਨੋਰਮਲ ਬਿਮਾਰੀਆਂ ਨੇ।
ਜੇ ਤੁਸੀਂ ਤੰਦਰੁਸਤ ਹੋ, ਫਿੱਟ ਹੋ, ਤੁਹਾਨੂੰ ਕੋਈ ਬਿਮਾਰੀ ਨਹੀਂ, ਤੁਸੀਂ ਹੌਸਪੀਟਲ ਦਾਖਲ ਨਹੀਂ,
ਜੇ ਤੁਸੀਂ ਤੰਦਰੁਸਤ ਹੋ, ਫਿੱਟ ਹੋ, ਤੁਹਾਨੂੰ ਕੋਈ ਬਿਮਾਰੀ ਨਹੀਂ, ਤੁਸੀਂ ਹੌਸਪੀਟਲ ਦਾਖਲ ਨਹੀਂ,
ਤਾਂ ਸਮਝ ਲੈਣਾ ਤੁਹਾਡੇ ਤੇ ਗੁਰੂ ਦੀ ਮਿਹਰ ਹੈ, ਤੁਹਾਡੇ ਤੇ ਗੁਰੂ ਦੀ ਕਿਰਪਾ ਹੈ।
ਤਾਂ ਸਮਝ ਲੈਣਾ ਤੁਹਾਡੇ ਤੇ ਗੁਰੂ ਦੀ ਮਿਹਰ ਹੈ, ਤੁਹਾਡੇ ਤੇ ਗੁਰੂ ਦੀ ਕਿਰਪਾ ਹੈ।
ਕਿਤੇ ਹੌਸਪੀਟਲਾਂ ਦੇ ਵਿੱਚ ਨਿਗਾਹ ਮਾਰ ਕੇ ਵੇਖਿਓ, ਐਸੇ ਲੋਕ ਨੇ ਗੁਰਮੁਖ ਪਿਆਰਿਓ ਜਿਨ੍ਹਾਂ ਦਾ ਰੋਜ਼ ਬਲੱਡ ਚੇਂਜ ਕੀਤਾ ਜਾਂਦਾ ਹੈ,
ਹੌਸਪੀਟਲਾਂ ਦੇ ਵਿੱਚ ਨਿਗਾਹ ਮਾਰ ਕੇ ਵੇਖਿਓ, ਐਸੇ ਲੋਕ ਨੇ ਗੁਰਮੁਖ ਪਿਆਰਿਓ ਜਿਨ੍ਹਾਂ ਦਾ ਰੋਜ਼ ਬਲੱਡ ਚੇਂਜ ਕੀਤਾ ਜਾਂਦਾ ਹੈ,
ਰੋਜ਼ ਬਲੱਡ ਉਹਨਾਂ ਨੂੰ ਦੇਣਾ ਪੈਂਦਾ ਹੈ, ਫਿਰ ਉਹਨਾਂ ਦੀ ਜ਼ਿੰਦਗੀ ਹੈ।
ਰੋਜ਼ ਬਲੱਡ ਦੇਣਾ ਪੈਂਦਾ ਹੈ, ਫਿਰ ਉਹਨਾਂ ਦੀ ਜ਼ਿੰਦਗੀ ਹੈ।
ਉਹ ਸ਼ੁਕਰ ਕਰੀਏ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦਾ, ਜਿਹਨੇ ਸਾਡੇ ਤੇ ਇੰਨੀ ਬਖਸ਼ਿਸ਼, ਇੰਨੀ ਰਹਿਮਤ ਕਰਕੇ ਰੱਖੀ ਹੋਈ ਹੈ ਕਿ ਸੁਬਾਹ ਸ਼ਾਮ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਰਿਜ਼ਕ ਦਿੰਦਾ ਹੈ, ਸਵਾਸ ਦਿੰਦਾ ਹੈ।
ਉਹ ਸ਼ੁਕਰ ਕਰੀਏ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦਾ, ਇੰਨੀ ਬਖਸ਼ਿਸ਼, ਇੰਨੀ ਰਹਿਮਤ ਕਰਕੇ ਰੱਖੀ ਹੋਈ ਹੈ ਕਿ ਸੁਬਾਹ ਸ਼ਾਮ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਰਿਜ਼ਕ ਦਿੰਦਾ ਹੈ, ਸਵਾਸ ਦਿੰਦਾ ਹੈ।
ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਹਿਣਾ ਇਹ ਅਨਾਥ ਹੈ ਜੀ,
ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਹਿਣਾ ਇਹ ਅਨਾਥ ਹੈ ਜੀ, ਇਹ ਤੇ ਬੇਸਹਾਰਾ, ਇਹਦਾ ਸਹਾਰਾ ਕੋਈ ਨਹੀਂ।
ਇਹ ਤੇ ਬੇਸਹਾਰਾ, ਇਹਦਾ ਸਹਾਰਾ ਕੋਈ ਨਹੀਂ।
ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਘੁੰਗਣੀਆਂ ਵੇਚਣੀਆਂ, ਕੁਝ ਪੈਸੇ ਵੱਟ ਲੈਣੇ, ਆਪਣੀ ਨਾਨੀ ਜੀ ਦੇ ਕੋਲ ਜਾ ਕੇ ਦੇ ਦੇਣੇ ਤੇ ਗੁਰਮੁਖ ਪਿਆਰੇ ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਣਾ।
ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਘੁੰਗਣੀਆਂ ਵੇਚਣੀਆਂ, ਕੁਝ ਪੈਸੇ ਵੱਟ ਲੈਣੇ, ਆਪਣੀ ਨਾਨੀ ਜੀ ਦੇ ਕੋਲ ਜਾ ਕੇ ਦੇ ਦੇਣੇ ਤੇ ਗੁਰਮੁਖ ਪਿਆਰੇ ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਣਾ।
ਜਿਹਨੂੰ ਲੋਕੀ ਬੇਸਹਾਰਾ ਕਹਿੰਦੇ ਸੀ ਨਾ, ਲੋਕੀ ਜਿਹਨੂੰ ਅਨਾਥ ਕਹਿੰਦੇ ਸੀ, ਜਿਹਨੂੰ ਯਤੀਮ ਕਹਿੰਦੇ ਸੀ, ਸੱਚ ਜਾਣਿਓ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾਇਓ, ਸੱਚੀ ਲਾਈਨਾਂ ਲੱਗੀਆਂ ਪਈਆਂ ਨੇ ਮੰਗਤਿਆਂ ਦੀਆਂ,
ਜਿਹਨੂੰ ਲੋਕੀ ਬੇਸਹਾਰਾ ਕਹਿੰਦੇ ਸੀ ਨਾ, ਲੋਕੀ ਜਿਹਨੂੰ ਅਨਾਥ ਕਹਿੰਦੇ ਸੀ, ਜਿਹਨੂੰ ਯਤੀਮ ਕਹਿੰਦੇ ਸੀ, ਸੱਚ ਜਾਣਿਓ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾਇਓ, ਸੱਚੀ ਲਾਈਨਾਂ ਲੱਗੀਆਂ ਪਈਆਂ ਨੇ ਮੰਗਤਿਆਂ
ਮੰਗਤਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ।
ਮੰਗਤਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ।
ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਕੁਛ ਮੰਗਦਾ ਪਿਆ ਹੈ।
ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਕੁਛ ਮੰਗਦਾ ਪਿਆ ਹੈ।
ਤੇ ਜਿਹੜੇ ਯਤੀਮ ਕਹਿੰਦੇ ਸੀ, ਜਿਹੜੇ ਬੇਸਹਾਰਾ ਕਹਿੰਦੇ ਸੀ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ, ਸੱਚੀ ਮੇਰੇ ਗੁਰੂ ਰਾਮਦਾਸ ਮਹਾਰਾਜ ਅੱਜ ਸਾਡੇ ਵਰਗੇ ਬੇਸਹਾਰਿਆਂ ਦੇ ਸਹਾਰੇ ਬਣੇ ਹੋਏ ਨੇ।
ਤੇ ਜਿਹੜੇ ਯਤੀਮ ਕਹਿੰਦੇ ਸੀ, ਜਿਹੜੇ ਬੇਸਹਾਰਾ ਕਹਿੰਦੇ ਸੀ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ, ਸੱਚੀ ਮੇਰੇ ਗੁਰੂ ਰਾਮਦਾਸ ਅੱਜ ਸਾਡੇ ਵਰਗੇ ਬੇਸਹਾਰਿਆਂ ਦੇ ਸਹਾਰੇ ਬਣੇ ਹੋਏ।
ਆਖੋ ਸਤਿਨਾਮ।
ਆਖੋ ਸਤਨਾਮ।
ਪਤਾ ਨਹੀਂ ਲੋਕੀ ਕਿੰਨੇ ਕੁ ਖਾਣਾ ਖਾਂਦੇ ਨੇ, ਕਿੰਨਾ ਕੁ ਪ੍ਰਸ਼ਾਦਾ ਛਕਦੇ ਨੇ, ਕਿੰਨੇ ਕੁ ਰਹਿੰਦੇ ਨੇ ਉਹਨਾਂ ਇੱਥੇ, ਕਿੰਨੇ ਕੁ ਦਾ ਗੁਜ਼ਾਰਾ ਚੱਲਦਾ ਹੈ।
ਪਤਾ ਨਹੀਂ ਲੋਕੀ ਕਿੰਨੇ ਕੁ ਖਾਣਾ ਖਾਂਦੇ ਨੇ, ਕਿੰਨਾ ਕੁ ਪ੍ਰਸ਼ਾਦਾ ਛਕਦੇ ਨੇ, ਕਿੰਨੇ ਕੁ ਰਹਿੰਦੇ ਨੇ ਉਹਨਾਂ ਇੱਥੇ, ਕਿੰਨੇ ਕੁ ਦਾ ਗੁਜ਼ਾਰਾ ਚੱਲਦਾ।
ਉਹ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਉਹ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਜਿਹੜੇ ਸੋਮਾ ਸ਼ਾਹ ਨੂੰ ਸ਼ਾਹ ਬਣਾਉਣ ਵਾਲੇ ਨੇ।
ਉਹ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਉਹ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਜਿਹੜੇ ਸੋਮਾ ਸ਼ਾਹ ਬਣਾਉਣ ਵਾਲੇ ਨੇ।
ਗੁਰਮੁਖੋ, ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰ ਐਸਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ।
ਗੁਰਮੁਖੋ, ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰ ਐਸਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਰਾਮਦਾਸ ਸਰੋਵਰ ਨਹਾਤੇ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਪੂਰੈ ਕੀਨੇ ਦਾਨਾ।
ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ, ਐਸੀ ਮਿਹਰ ਕੀਤੀ ਤੇ ਗੁਰੂ ਕੋ ਪਿਆਰਿਓ ਭਾਈ ਸਾਲੋ ਨੂੰ ਆਪਣੇ ਗਲ ਦੇ ਨਾਲ ਲਾ ਕੇ ਕਿਹਾ, ਸਿੱਖਾ ਤੇ ਤੇਰੇ ਵਰਗਾ ਜਦੋਂ ਵੀ ਕਦੇ ਕੋਈ ਅਰਦਾਸ ਕਰੇ ਨਾ, ਸੱਚੀ ਉਹਦੀ ਮੈਂ ਮੋੜਦਾ ਹੀ ਨਹੀਂ।
ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ, ਐਸੀ ਮਿਹਰ ਕੀਤੀ। ਗੁਰੂ ਪਿਆਰੇ ਭਾਈ ਸਾਲੋ ਨੂੰ ਆਪਣੇ ਗਲ ਦੇ ਨਾਲ ਲਾ ਕੇ ਕਿਹਾ, ਸਿੱਖਾ ਤੇਰੇ ਵਰਗਾ ਜਦੋਂ ਵੀ ਕਦੇ ਕੋਈ ਅਰਦਾਸ ਕਰੇ ਨਾ, ਸੱਚੀ ਉਹਦੀ ਮੈਂ ਮੋੜ।